ਲਓ ਜੀ ਦੋਸਤੋ ਮਿੱਤਰੋ, ਅਸੀਂ ਫਰਾਂਸ ਪੁੱਜੇ ਹਾਂ ਤੇ ਫਰਾਂਸ ਦੀ ਇਹ ਧਰਤੀ ਪੈਰਿਸ, ਇਹ ਪੈਰਿਸ ਦੇ ਵਿੱਚ ਪਹੁੰਚ ਕੇ ਤੁਹਾਨੂੰ ਇੱਥੋਂ ਦਾ ਮਾਹੌਲ ਜਿਹੜਾ ਹੈ ਉਹ ਵਿਖਾ ਰਹੇ ਹਾਂ। ਤੇ ਇੱਥੇ ਪੈਰਿਸ ਦੇ ਵਿੱਚ ਜੋ ਸਭ ਤੋਂ ਮਸ਼ਹੂਰ ਐਲਫੀ ਟਾਵਰ, ਜਿਹੜਾ ਤਕਰੀਬਨ ਤਿੰਨ ਸੌ ਮੀਟਰ ਉੱਚਾ ਹੈ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਕਿ ਜੋ ਸਾਰੀ ਦੁਨੀਆ ਭਰ ਦੇ ਵਿੱਚੋਂ ਦੁਨੀਆ ਭਰ ਦੇ ਵਿੱਚੋਂ ਲੋਕ ਇੱਥੇ ਪੁੱਜਦੇ ਨੇ। ਇਹ ਮਸ਼ਹੂਰ ਪੈਰਿਸ ਫਰਾਂਸ ਦੇ ਵਿੱਚ ਆ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ ਬਹੁਤ ਉੱਚੀਆਂ, ਇਹ ਬਹੁਤ ਬਹੁਤ ਪੁਰਾਣੀਆਂ ਨੇ, ਬਹੁਤ ਪੁਰਾਣੀਆਂ, ਘੱਟੋ ਘੱਟ ਵੀ ਕਹਿ ਸਕਦੇ ਹਾਂ ਦੋ ਸੌ ਸਾਲ, ਢਾਈ ਸੌ ਸਾਲ, ਤਿੰਨ ਸੌ ਸਾਲ। ਇਸ ਤੋਂ ਅੱਗੇ ਹੋਰ ਵੀ ਜੋ ਤੁਹਾਨੂੰ ਵਿਖਾਉਂਦੇ ਆ ਸਾਰਾ ਕੁਝ। ਪੈਰਿਸ ਦੁਨੀਆ ਭਰ ਦੇ ਵਿੱਚੋਂ ਲੋਕ ਇੱਥੇ ਬਹੁਤ ਪੁੱਜਦੇ ਨੇ, ਬਹੁਤ ਮਸ਼ਹੂਰ ਆ ਟਾਵਰ ਇਹ। ਇਹ ਤਕਰੀਬਨ ਜਿਹੜਾ ਟਾਵਰ ਆ, ਇਹ ਬਣੇ ਨੂੰ ਸਵਾ ਸੌ ਸਾਲ ਤੋਂ ਉੱਤੇ ਹੋ ਗਿਆ ਜੀ, ਸਵਾ ਸੌ ਸਾਲ ਤੋਂ ਉੱਤੇ ਹੋ ਗਿਆ। ਤਕਰੀਬਨ ਅਠਾਰਾਂ ਸੌ ਅਠਾਰਾਂ ਸੌ ਦੇ ਸਤਾਸੀ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ। ਵੇਖੋ ਵਿਊ, ਵੇਖੋ ਤੁਸੀਂ ਇਹ ਵਿਊ ਵੇਖੋ ਪੈਰਿਸ ਦਾ, ਬਹੁਤ ਹੀ ਸੋਹਣਾ। ਤੇ ਅਲਫਾ ਅਲਫੀ ਟਾਵਰ ਵਿਖਾ ਦਈਏ ਤੁਹਾਨੂੰ ਜੀ। ਹਾਂਜੀ, ਚਲੋ ਕਰੋ ਦਰਸ਼ਨ ਦੂਰੋਂ ਹੀ। ਦਰਸ਼ਨ ਤੇ ਕੀ, ਚਲੋ ਤੁਹਾਨੂੰ ਵਿਖਾਉਨੇ ਉਦਾਂ। ਆਓ ਜੀ, ਵੇਖੋ ਜੀ, ਹੁਣ ਇਹ ਅਲਫੀ ਟਾਵਰ ਦੂਰੋਂ ਵਿਖਾ ਰਹੇ ਆ ਤੁਹਾਨੂੰ, ਤੇ ਇਹਦੇ ਕੋਲ ਵੀ ਜਾਵਾਂਗੇ ਤੇ ਕੋਲ ਜਾ ਕੇ ਵਿਖਾਉਨੇ ਤੁਹਾਨੂੰ ਹੋਰ ਵੀ ਸਾਰਾ। ਇਹ ਅਲਫੀ ਟਾਵਰ, ਹਾਂਜੀ।
ਆ ਦੇਖੋ, ਰੈੱਡ ਲਾਈਟ ਲੱਗੀ ਆ, ਜਿਹੜੇ ਪੈਦਲ ਚੱਲਣ ਵਾਲੇ ਉਹ ਰੁਕੇ ਹੋਏ ਆ। ਰੈੱਡ ਲਾਈਟ ਲੱਗੀ ਆ, ਉਹ ਗ੍ਰੀਨ ਹੋ ਗਈ। ਸਾਹਮਣੇ ਜਿਹੜਾ ਬੰਦਾ ਜਿਹਾ ਬਣਿਆ ਤੇ ਗੱਡੀਆਂ ਸਾਰੀਆਂ ਰੁਕ ਗਈਆਂ ਨੇ। ਦੇਖੋ, ਗੱਡੀਆਂ ਰੁਕ ਗਈਆਂ ਨੇ ਤੇ ਸਾਰੇ ਲੋਕ ਲੰਘ ਰਹੇ ਆ। ਸਾਹਮਣੇ ਵੇਖੋ ਗ੍ਰੀਨ ਲਾਈਟ, ਹਾਂ, ਫਿਰ ਰੈੱਡ ਹੋ ਗਈ ਆ। ਚਲੋ ਅੱਗੇ ਤੁਹਾਨੂੰ ਵਿਖਾਉਨੇ ਆ ਐਲਫੀ ਟਾਵਰ ਜਾ ਕੇ, ਠੀਕ ਹੈ ਜੀ, ਕੋਲ ਜਾ ਕੇ ਵਿਖਾਉਨੇ ਤੁਹਾਨੂੰ। ਚੜ੍ਹਦੀ ਕਲਾ।